ਸਰ ਵੇਖੋ, ਜੇ ਨਹੀਂ ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point question ਹੈ ਤੁਹਾਡੇ ਕੋਲ।
ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ।
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਨੇ ਕੁਰਸੀ ਤੇ ਮਾਰਦਾ।
ਇੱਕ ਮਿੰਟ ਸਰ, ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਅੱਜ ਦਾ ਮੈਨੂੰ ਐਸਾ
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ?
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, 400 ਪੇਟੀ ਇੱਥੇ ਬਟਾਲੇ 'ਚ ਵਿਕਣ ਡਈ ਅੱਜ ਦੀ ਡੇਟ 'ਚ ਵੀ।
ਫਿਰ ਦੱਸੋ ਅਸੀਂ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ, ਲਿਖ ਕੇ ਦੇ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ, ਬੋਲਿਆਂ ਨੂੰ ਸਰ, ਬੋਲਿਆ ਜ਼ਿਆਦਾ ਸਾਰੀ ਦੁਨੀਆ ਅੱਗੇ ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ। ਨਾ, ਮੈਂ ਗੁਹਾਰ ਲਾ ਦੇ, ਮੈਂ ਚਾਹੁੰਦਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਓ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ?
ਕਹਿ ਵੀ ਮੈਨੂੰ
ਆ ਲੂਥਰਾ ਸਾਹਿਬ, ਇੱਕ ਪ੍ਰੈਸ ਵਾਲੇ ਨੇ, ਲੂਥਰਾ ਸਾਹਿਬ ਇੱਕ ਮਿੰਟ ਆਇਓ ਇੱਧਰ। ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਇਹ ਵਾਲੀ?
ਕੀਤੀ, ਕੀਤੀ।
ਹਾਂਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ। ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ, ਤੁਸੀਂ ਕਹਿੰਦੇ ਹੋ? ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ। ਸਰ, ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ ਗੱਟੂ ਨਹੀਂ ਵਿਕਿਆ। ਦੇਖੋ, ਪਤਾ ਕੀ ਹੈ ਸਰ, ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ। ਤੁਸੀਂ ਇੱਕ ਮਿੰਟ।
ਅਸੀਂ ਤੇ ਕਹਿੰਦੇ ਜੋ ਸਾਥ ਲੈਣ ਵਾਸਤੇ ਤੇ ਆਏ ਆ।
ਐਦਾਂ ਸਾਥ ਮੰਗੀਦਾ ਸਰ? ਇਹ 100 ਬੰਦਾ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਇਹ ਸਾਥ ਹੈ?
ਆਪਣੇ ਆਪ।
ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ। ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ। ਖੋਸਲਾ ਜੀ, ਐਪਰੀਸ਼ੀਏਟ ਕਰਨੇ ਆ, ਤੁਸੀਂ ਬੋਲੇ ਹੋ।
ਅਸੀਂ ਤੇ ਕਹਿੰਦੇ
ਅੱਜ ਤੁਹਾਡੇ ਵਰਗੇ 10 ਬੰਦੇ ਹੋਰ ਆਣ, ਵੇਖਿਓ, ਆ 10 ਦਿਨ, 2 ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈਂ, ਸਾਰੇ ਵੇਚਣ ਡਏ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ, ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿਟੋ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾਰ ਛੱਡਿਆ। ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ ਸਾਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ। ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਾਦੀ ਹੱਟੀਓਂ ਭਰ ਕੇ ਆਂਦੇ ਨੇ ਗੱਟੂ ਨਾਲ। ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ
ਸਰ, ਤੁਸੀਂ ਤੇ ਡਰਾਣ ਆਏ ਹੋ। ਮੈਂ 2 ਮਿੰਟ ਉਧਰਲੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ, "ਪਾਪਾ ਪੁਲਿਸ ਆ ਗਈ।" ਮੇਰਾ ਬੱਚਾ ਆ ਕੇ ਡਰ ਗਿਆ, "ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ।" ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ ਦੀ
ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਤੁਸੀਂ। ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ, ਸਰ ਦੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ। ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਤਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਤਾਂ ਨਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ
ਸਰ, ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ? ਕੀ ਗੱਲ ਹੈ ਇਹ? ਸਰ ਵੇਖੋ, ਇਹ ਕਾਦੀ ਹੱਟੀ ਵਿਕਣ ਡਿਆ ਜੇ?
ਠਠਿਆਰਾ ਮਹੱਲਾ ਦੱਸਤਾ ਨਾ।
ਸਰ, ਜੇ ਦੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ, ਨਾ ਵਿਕੇ ਸਾਡੀ ਗੁੱਡੀ ਕਬੂਲ ਹੈ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ।
ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦੇ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ ਹੈ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਵੀ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਛਾਵਾਂ ਤੇ ਵਿਕ ਰਿਹਾ ਜੀ।